ਲਾਈਵ ਵੀਡੀਓ ਚਲਾਉਣ ਲੱਗਿਆ ਸੀਗਾ, ਪਰ ਉਹ ਨੈਟਵਰਕ ਦੀ ਦਿੱਕਤ ਆ। ਚਲੋ ਮੈਂ ਇੱਦਾਂ ਹੀ ਤੁਹਾਨੂੰ ਦਿਖਾਉਣਾ ਬੱਚੇ। ਹਲੇ ਨਿਕਲੇ ਆ ਇਹ, ਦੋ ਤਾਂ ਨਿਕਲੇ ਆ ਚਿੱਟੇ ਤੇ ਪੰਜ ਨਿਕਲ ਗਏ ਆਹ ਖਾਕੀ ਜਿਹੇ। ਇਹ ਬਟੇਰਾਂ ਦੇ ਆ, ਬਟੇਰਾਂ ਦੇ ਬੱਚੇ ਆ ਇਹ। ਇਹ ਪਾਲਣੇ ਸਭ ਨੂੰ ਔਖੇ ਆ ਇਹ, ਤੇ ਇਹਨਾਂ ਨੂੰ ਤੇ ਬਹੁਤ ਘੱਟ ਜਗ੍ਹਾ ਵਿੱਚ ਰੱਖਣੇ ਪੈਂਦੇ ਆ ਇਹ। ਆਹ ਇੱਕ ਆਹ ਨਿਕਲ ਰਿਹਾ। ਆਹ ਦੇਖ, ਇਹਨੂੰ ਹਲਕੀ ਜਿਹੀ ਆਇਆ ਵਾ ਆਂਡੇ ਤੇ ਉਡਾਈ ਵੀ, ਇਹਨੇ ਵੀ ਨਿਕਲ ਜਾਣਾ। ਆਹ ਦੇ। ਤੇ ਇਹਨਾਂ ਨੂੰ ਹੁਣ ਅੱਜ ਮੈਂ ਦੇਖਦਾ ਵੀ ਜਾਂ ਤਾਂ ਇੱਥੇ ਹੀ ਛੱਡੀਏ ਜਾਂ ਫਿਰ ਸੁਬਾਹ ਇਹਨਾਂ ਦਾ ਹੀਲਾ ਕਰਦਾ ਕੋਈ। ਉੱਦਾਂ ਦਾ ਚੁਕਾਨਾ ਪੂਰੇ। ਜਿਹੜੇ ਇਹ ਆ, ਇਹ ਹੈਗੇ ਪੰਜ ਤਰੀਕ ਦੇ ਆ। ਇਹਨਾਂ 'ਤੇ ਮੈਂ ਲਿਖਿਆ ਵਾ ਸਕੈਚ ਨਾਲ। ਇਹ ਆਪਾਂ ਨੇ ਸੁਬਾਹ ਉਤਾਰੇ ਸੀਗੇ ਇਨਕਿਊਬੇਟਰ ਵਿੱਚ ਤੇ ਤੇ ਇਹ ਨਿਕਲ ਗਏ। ਆਹ ਰਹਿ ਗਏ ਇਹਨਾਂ ਦੇ ਆਂਡੇ ਥੋੜ੍ਹੇ ਜਿਹੇ। ਇਹਨਾਂ 'ਚ ਦੇਖਦੇ ਕਿੰਨੇ ਕੁ ਨਿਕਲਦੇ ਆ। ਆਹ ਦੇਖ, ਆਹ ਇਹਦੇ। ਕਰਦੇ ਜੀ ਵੀਡੀਓ ਨੂੰ ਬੰਦ।